ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ। ਤੋ ਸਾਥੀਓ, ਜਿਹੜਾ ਅੱਜ ਦਾ ਇਹ ਇਕੱਠ ਆ, ਇਹ ਪੰਜਾਬ ਗੌਰਮਿੰਟ ਔਰ ਸੈਂਟਰ ਗੌਰਮਿੰਟ ਦੇ ਬਰਖਲਾਫ ਆ। ਕਿਸਾਨ ਦੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਮੰਡੀਆਂ ਦੇ ਵਿੱਚ ਰੁਲ ਰਹੀ ਆ। ਅੱਜ 5 ਤਰੀਕ ਹੋ ਚੁੱਕੀ ਆ। ਸਰਕਾਰ ਦਾ ਇਹ ਵਾਅਦਾ ਸੀ ਕਿ 1 ਤਰੀਕ ਤੋਂ ਜਿਹੜੀ ਬੋਲੀ ਆ ਉਹ ਸ਼ੁਰੂ ਕੀਤੀ ਜਾਊਗੀ। ਅੱਜ 5 ਤਰੀਕ ਹੋ ਚੁੱਕੀ ਆ, ਕਿਸੇ ਪੰਜਾਬ ਦੀ ਮੰਡੀ ਵਿੱਚ ਕੋਈ ਬੋਲੀ ਸ਼ੁਰੂ ਨਹੀਂ ਹੋਈ। ਕਿਤੇ ਝੋਨੇ ਦੇ ਅੰਬਾਰ ਲੱਗੇ ਪਏ ਆ ਮੰਡੀਆਂ ਦੇ ਵਿੱਚ। ਕਿਸਾਨ ਦੀ ਪੁੱਤਾਂ ਵਾਂਗ ਪਾਲੀ ਫਸਲ ਰੁਲ ਰਹੀ ਆ, ਜਿਹਦਾ ਕਿਸਾਨ ਨੂੰ ਬਹੁਤ ਦੁੱਖ ਆ। ਇਸ ਕਰਕੇ ਕਿਸਾਨ ਆ ਕੇ ਡੀਸੀ ਦਫ਼ਤਰ ਦਾ ਘਿਰਾਓ ਕਰਨ ਲਈ ਇੱਥੇ ਬੈਠ ਚੁੱਕਾ ਆ। ਜਦ ਤੱਕ ਕਿਸਾਨ ਨੂੰ ਇਹ ਵਿਸ਼ਵਾਸ ਨਹੀਂ ਹੁੰਦਾ ਕਿ ਉਹਦੀ ਫਸਲ ਜਿਹੜੀ ਆ ਅੱਜ ਹੀ ਮੰਡੀਆਂ ਦੇ ਵਿੱਚ ਬਾਰਦਾਨਾ ਭੇਜ ਕੇ ਉਹਦੀ ਤੁਲਾਈ ਸ਼ੁਰੂ ਕੀਤੀ ਜਾਊਗੀ ਔਰ ਨਾਲ ਹੀ ਲਿਫਟਿੰਗ ਜਿਹੜੀ ਆ ਉਹ ਕੀਤੀ ਜਾਊਗੀ, ਓਨਾ ਚਿਰ ਜਿਹੜਾ ਕਿਸਾਨ ਆ ਇੱਥੇ ਧਰਨਾ ਜਾਰੀ ਰਹੂਗਾ। ਚਾਹੇ ਸਾਨੂੰ 2 ਦਿਨ ਲੱਗ ਜਾਣ, 4 ਲੱਗ ਜਾਣ, ਜਿੰਨੇ ਦਿਨ ਮਰਜ਼ੀ ਲੱਗਣ, ਇਹ ਧਰਨਾ ਲਗਾਤਾਰ ਜਾਰੀ ਰਹੂਗਾ। ਉਹ ਇਹਦੇ ਨਾਲ ਹੀ ਜਿਹੜੀ ਡੀਏਪੀ ਖਾਦ ਆ, ਉਹਦੇ ਲਈ ਵੀ ਅਸੀਂ ਪਹਿਲਾਂ ਵੀ ਡੀਸੀ ਸਾਹਿਬ ਨੂੰ ਮਿਲ ਕੇ ਬੇਨਤੀ ਕੀਤੀ ਸੀ, ਸਾਨੂੰ ਉਸ ਦਿਨ ਵੀ ਪੂਰਾ ਵਿਸ਼ਵਾਸ ਦਵਾਇਆ।
ਜਿੰਨੇ ਵੀ ਕਿਸਾਨ ਵੀਰ ਇਸ ਧਰਨੇ 'ਚ ਪਹੁੰਚੇ ਆ, ਉਹਨਾਂ ਦਾ ਇੱਥੇ ਪੁੱਜਣ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਦੋਨੋਂ ਯੂਨੀਅਨਾਂ ਨੇ ਰਲ ਕੇ ਉਪਰਾਲਾ ਕੀਤਾ ਆ। ਇਸ ਵੇਲੇ ਜਿਹੜਾ ਆਪਣਾ ਮੇਨ ਮੁੱਦਾ ਆ ਧਰਨੇ ਦਾ, ਉਹ ਇਹੀ ਆ ਕਿ ਝੋਨੇ ਦੀ ਖਰੀਦ ਤੇ ਦੂਸਰਾ ਜਿਹੜਾ ਆਪਾਂ ਹੁਣ ਕਣਕ ਬੀਜਣੀ ਆ, ਆਲੂ ਬੀਜਣੇ ਆ, ਡੀਏਪੀ ਖਾਦ ਦੀ ਜਿਹੜੀ ਬਹੁਤ ਜ਼ਿਆਦਾ ਕਿੱਲਤ ਆ ਰਹੀ ਆ, ਉਹਦੇ ਸੰਬੰਧ ਦੇ ਵਿੱਚ ਅੱਜ ਆਪਾਂ ਇੱਥੇ ਇਕੱਠੇ ਹੋਏ ਆ। ਤੇ ਸਾਰੇ ਬੁਲਾਰਿਆਂ ਨੂੰ ਬੇਨਤੀ ਆ ਕਿ ਜਿਹੜਾ ਆਪਣਾ ਵਿਸ਼ਾ ਆ ਅੱਜ ਦਾ, ਉਹ ਇਹੀ ਆ ਕਿ ਝੋਨੇ ਦੀ ਖਰੀਦ ਤੇ ਡੀਏਪੀ ਖਾਦ ਦੀ ਕਿੱਲਤ, ਪਲੱਸ ਜਿਹੜੇ ਲੋਕਾਂ ਨੇ ਡੀਏਪੀ ਖਾਦ ਦੀ ਜਮ੍ਹਾਂਖੋਰੀ ਕੀਤੀ ਹੋਈ ਆ, ਉਹਦੇ ਤੇ ਵੀ ਆਪਾਂ ਸਾਰਿਆਂ ਨੇ ਲਾਮਬੰਦ ਹੋਣਾ ਆ, ਉਹਨਾਂ ਨੂੰ ਅੱਗੇ ਕਰਨਾ ਆ, ਤਾਂ ਕਿ ਆਪਾਂ ਉਹ ਜਿਹੜੇ ਉਹਨਾਂ ਦੇ ਸਟੋਰ ਕੀਤੇ ਗੋਦਾਮ ਆ, ਜੇ ਕਿਸੇ ਵੀ ਕਿਸਾਨ ਭਰਾ ਨੂੰ ਪਤਾ ਆ ਉਸ ਜਗ੍ਹਾ ਦਾ, ਤਾਂ ਆਪਾਂ ਉੱਥੇ ਰੇਡ ਕਰ ਸਕਦੇ ਆ। ਤੇ ਦੂਸਰੀ ਗੱਲ, ਜੇ ਡੀਏਪੀ ਖਾਦ ਤੁਹਾਨੂੰ ਕੋਈ ਵੇਚ ਰਿਹਾ ਆ, ਕਾਲਾ ਬਾਜ਼ਾਰੀ ਕਰ ਰਿਹਾ ਆ, ਨਾਲ ਤੁਹਾਨੂੰ ਜ਼ਿੰਕ, ਪੋਟਾਸ਼, ਨੈਨੋ ਯੂਰੀਆ ਦਿੰਦਾ ਆ, ਤਾਂ ਉਹ ਤੁਸੀਂ ਉਹ ਤੋਂ ਨਹੀਂ ਲੈਣਾ, ਉਹਦੀ ਸ਼ਿਕਾਇਤ ਕਰਨੀ ਆ ਖੇਤੀਬਾੜੀ ਅਫਸਰ ਨੂੰ। ਸਾਡੇ ਨਾਲ ਸੰਪਰਕ ਕਰੋ ਜਾਂ ਆਪਣੇ ਜਿਹੜਾ ਵੀ ਤੁਹਾਡੇ ਬਲਾਕ ਦਾ ਕੋਈ ਵੀ ਅਹੁਦੇਦਾਰ ਆ, ਤੁਸੀਂ ਸੰਪਰਕ ਕਰ ਸਕਦੇ ਹੋ। ਹੁਣ ਮੈਂ ਸਟੇਜ ਤੇ ਬੁਲਾਰਿਆਂ ਜੀ, ਸਾਡੇ ਕੁਲਜੀਤ ਸਿੰਘ ਜੀ ਮਲਸੀਆਂ, ਵਾਈਸ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਜਲੰਧਰ।
ਤੁਹਾਡਾ ਪ੍ਰਸ਼ਾਸਨ ਦਾ ਹੋਊਗਾ। ਇਹ ਅਸੀਂ ਤੁਹਾਨੂੰ ਦੱਸਣਾ ਵੀ ਚਾਹੁੰਦੇ ਹਾਂ ਔਰ ਬੇਨਤੀ ਵੀ ਕਰਦੇ ਹਾਂ ਵੀ ਅਗਰ ਸ਼ਾਮ ਤੱਕ ਸਾਡੀ ਜਿਹੜੀ ਰੇਟ ਨਾ ਲੱਗਿਆ, ਕੱਲ ਨੂੰ ਤੁਸੀਂ ਗਿਣ ਨਹੀਂ, ਉਹੀ ਰੇਟ ਲਾ ਕੇ ਭਰਾਈ ਸ਼ੁਰੂ ਹੋਣੀ ਆ। ਤੁਸੀਂ ਸਵੇਰ ਨੂੰ ਗਿਣ ਨਹੀਂ ਸਕਦੇ ਕਿੰਨੇ ਥਾਵਾਂ ਤੇ ਤੁਹਾਡੇ ਰੋਡ ਜਾਮ ਹੋਣਗੇ, ਤੁਹਾਨੂੰ ਪੁਲਿਸ ਦੀ ਕਮੀ ਹੋ ਜਾਊਗੀ। ਇਸ ਕਰਕੇ ਅਸੀਂ ਕਹਿੰਦੇ ਆ ਜਿਹੜਾ ਕਿਸਾਨ ਆ, ਪੁੱਤਾਂ ਵਾਂਗਰ ਪਾਲੀ ਹੋਈ ਫਸਲ ਜਿਹੜੀ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਅੱਜ ਸਾਡੀ ਰੁਲ ਰਹੀ ਆ, ਉਹਨੂੰ ਜਲਦੀ ਜਲਦੀ ਚੁਕਾਈ ਕਰਾਓ ਔਰ ਭਰਵਾਈ ਕਰੋ। ਮੈਂ ਬੇਨਤੀ ਕਰੂੰਗਾ ਰੀਡਰ ਸਾਹਿਬ ਨੂੰ, ਉਹ ਆ ਕੇ ਆਪਣਾ ਪੱਖ ਦੱਸਣ ਡੀਸੀ ਸਾਹਿਬ ਦੇ ਤੇ ਮੰਗ ਪੱਤਰ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਨਾਲ ਵੀ ਡੀ ਸਾਹਿਬ ਦੀ ਗੱਲ ਹੋ ਗਈ, ਮੇਰੀ ਵੀ ਹੋ ਗਈ। ਸਰ ਨੇ ਇਹੀ ਕਿਹਾ ਵੀ ਸ਼ਾਮ ਤੱਕ ਇਹਨਾਂ ਦੇ ਸਾਰੇ ਮਸਲੇ ਸੋਲਵ ਹੋ ਜਾਣਗੇ। ਤੁਸੀਂ ਮੈਨੂੰ ਮੰਗ ਪੱਤਰ ਦਿਓ, ਮੈਂ ਸਰ ਨੂੰ ਹੁਣੇ ਦੇ ਦਿੰਦਾ ਜੀ।
ਦੇਖੋ, ਡੀਸੀ ਸਾਹਿਬ ਬਾਹਰ ਆ, ਮੇਰੀ ਵੀ ਸਵੇਰੇ ਘੰਟਾ ਪਹਿਲਾਂ ਗੱਲ ਹੋਈ ਆ, ਇੱਥੇ ਨਹੀਂ ਹੈਗੇ ਅੱਜ। ਉਹਨੇ ਮੈਨੂੰ ਇਹ ਵੀ ਕਿਹਾ ਸੀ ਅਗਰ ਤੁਸੀਂ ਸਾਨੂੰ ਕੋਈ ਸੁਨੇਹਾ ਦੇ ਦੇਣਾ ਪਹਿਲਾਂ। ਦੇਖੋ, ਮੈਂ ਸੱਚੀ ਗੱਲ
ਠੀਕ ਹੈ। ਮੈਂ ਅਮਰੀਕ ਸਿੰਘ, ਪ੍ਰਧਾਨ ਜ਼ਿਲ੍ਹਾ ਜਲੰਧਰ, Bku kadian ਜਥੇਬੰਦੀ। ਅੱਜ ਇਹ ਜਿਹੜਾ ਧਰਨਾ ਦਿੱਤਾ ਗਿਆ, ਇਹ ਸਰਕਾਰ ਦੇ ਸੈਂਟਰ ਦਾ ਪੰਜਾਬ ਸਰਕਾਰ ਦੇ ਖਿਲਾਫ ਦਿੱਤਾ ਗਿਆ। ਇਹ ਸਾਡੇ ਦੋਨਾਂ ਜਥੇਬੰਦੀਆਂ ਵੱਲੋਂ, ਭਾਰਤੀ ਕਿਸਾਨ ਯੂਨੀਅਨ ਪੰਜਾਬ ਤੇ ਭਾਰਤੀ ਕਾਦੀਆਂ ਨੂੰ ਸਾਂਝਾ ਧਰਨਾ ਦਿੱਤਾ ਗਿਆ ਹੈਗਾ। ਜਦੋਂ ਕਿ ਅੱਗੇ ਜਿਹੜੀਆਂ ਸਰਕਾਰਾਂ ਸੀਗੀਆਂ, ਚਾਹੇ ਇਹ ਵੀ ਸਰਕਾਰ ਸੀਗੀ, 1 ਅਕਤੂਬਰ ਤੋਂ ਸਾਡੀ ਜਿਹੜੀ ਝੋਨੇ ਦੀ ਖਰੀਦ ਸ਼ੁਰੂ ਹੋ ਜਾਂਦੀ ਸੀਗੀ। ਇਸ ਵਾਰ ਅੱਜ 5 ਤਰੀਕ ਹੋ ਚੁੱਕੀ ਆ। ਮੰਡੀਆਂ ਦੇ ਵਿੱਚ ਜਿਹੜਾ ਝੋਨੇ ਦਾ ਇਹ ਬਹੁਤ ਵੱਡੇ ਵੱਡੇ ਅੰਬਾਰ ਲੱਗ ਗਿਆ, ਝੋਨਾ ਸਿੱਟਣ ਨੂੰ ਜਗ੍ਹਾ ਨਹੀਂ ਮਿਲ ਰਹੀ। ਤਾਂ ਹਾਲੇ ਤੱਕ ਕੋਈ ਵੀ ਸਰਕਾਰੀ ਮੰਡੀ ਬੋਰਡ ਦਾ ਕੋਈ ਵੀ ਸਰਕਾਰੀ ਅਫਸਰ, ਨਾ ਕੋਈ ਇੰਸਪੈਕਟਰ, ਕੋਈ ਵੀ ਮੰਡੀ 'ਚ ਨਹੀਂ ਪਹੁੰਚਾ। ਇਸ ਕਰਕੇ ਅੱਜ ਅਸੀਂ ਉਹਦੇ ਖਿਲਾਫ ਵੀ ਸਾਡਾ ਝੋਨਾ ਕਿਉਂ ਨਹੀਂ ਚੱਕ ਹੋ ਰਿਹਾ, ਇੱਥੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ ਔਰ ਮੇਰੀ ਵੀ ਡੀਸੀ ਸਾਹਿਬ ਨਾਲ ਗੱਲ ਹੋਈ ਹੈ। ਉਹਨੇ ਸ਼ਾਮ ਤੱਕ ਦਾ ਟਾਈਮ ਲਿਆ ਵੀ ਸ਼ਾਮ ਤੱਕ ਅਸੀਂ ਜਿਹੜੀ ਇਹ ਝੋਨੇ ਦੀ ਖਰੀਦ ਸ਼ੁਰੂ ਕਰ ਦਾਂਗੇ ਔਰ ਉਹਨਾਂ ਦੇ ਰੀਡਰ ਸਾਹਿਬ ਵੀ ਆਏ ਆ, ਉਹਨੇ ਵੀ ਇਹ ਵਿਸ਼ਵਾਸ ਦਵਾਇਆ। ਪਰ ਅਸੀਂ ਦੁਬਾਰਾ ਫੇਰ ਤੁਹਾਡੇ ਮੀਡੀਆ ਰਾਹੀਂ ਕਹਿਣਾ ਚਾਹੁੰਦੇ ਆ ਵੀ ਸਰਕਾਰ ਇਹਨੂੰ ਕੋਈ ਅਣਗੌਲਿਆ ਨਾ ਕਰੇ, ਡੀਸੀ ਸਾਹਿਬ ਵੀ ਅਣਗੌਲਿਆ ਨਾ ਕਰਨ। ਅਗਰ ਸ਼ਾਮ ਨੂੰ ਸਾਡੀ ਖਰੀਦ ਨਹੀਂ ਸ਼ੁਰੂ ਹੁੰਦੀ ਤਾਂ ਜੇ ਅਸੀਂ ਜਿਹੜੇ ਮਹਿਤਪੁਰ ਵਾਲੇ ਆ, ਇਹ ਮਹਿਤਪੁਰ ਵਾਲਾ ਰੋਡ ਬੰਦ ਕਰਨਗੇ, ਅਸੀਂ ਫਿਲੌਰ ਦੇ ਵਿੱਚ ਜੀਟੀ ਰੋਡ ਜਾਂ ਹੋਰ ਅਸੀਂ ਰੋਡ ਬੰਦ ਕਰਾਂਗੇ। ਅਗਰ 2 ਦਿਨ ਹੋਰ ਇੱਦਾਂ ਲੰਘ ਗਏ ਤਾਂ ਇਹਨਾਂ ਨੂੰ ਹਰ ਜਗ੍ਹਾ ਰੋਡ ਬੰਦ ਮਿਲੂਗੇ। ਇਸੇ ਕਰਕੇ ਅਸੀਂ ਇਹਨਾਂ ਨੂੰ ਕਹਿਣਾ ਵੀ ਸ਼ਾਮ ਤੱਕ ਜਿਹੜੀ ਸਾਡੀ ਖਰੀਦ ਸ਼ੁਰੂ ਕਰ ਦਿੱਤੀ ਜਾਵੇ ਤਾਂ ਜਿਹੜਾ ਕਿਸਾਨ ਆ ਉਹ ਖੱਜਲ ਖੁਆਰ ਨਾ ਹੋਵੇ।
ਨਹੀਂ, ਇਹ ਪਹਿਲੀ ਵਾਰੀ ਹੋਇਆ ਝੋਨਾ ਨਹੀਂ ਚੱਕਿਆ ਇਹਨਾਂ ਨੇ?
ਹਾਂ ਜੀ, ਇਹ ਸਭ ਤੋਂ ਪਹਿਲੀ ਵਾਰ ਹੋਇਆ ਕਿ ਵੀ ਜਿਹੜਾ ਝੋਨਾ ਪਹਿਲੀ ਤੋਂ 5 ਤਰੀਕ ਤੱਕ ਕੋਈ ਰੇਟ ਨਹੀਂ ਲੱਗਾ, ਕੋਈ ਜਿਹੜਾ ਮੰਡੀ ਬੋਰਡ ਦਾ ਅਧਿਕਾਰੀ ਆ, ਕੋਈ ਇੰਸਪੈਕਟਰ, ਕੋਈ ਪਨ, ਕੋਈ ਜਿਹੜੀ ਏਜੰਸੀ ਆ ਮੰਡੀ 'ਚ ਨਹੀਂ ਆਈ।
ਜਿਹੜਾ ਕਿ ਕਿਸਾਨ ਐਤਕੀ ਕਈ ਵਾਰ ਐਤਕੀ ਸਰਕਾਰ ਨੇ ਕਈ ਘੱਟ ਪਾਣੀ ਨਾਲ ਜਾਂ ਘੱਟ ਸਮੇਂ ਵਿੱਚ ਜਿਹੜੇ ਪੱਕਣ ਵਾਲੀਆਂ ਫਸਲਾਂ ਨੂੰ ਸਾਨੂੰ ਕਹਿ ਕੇ ਲਵਾਇਆ ਸੀਗਾ, ਕਿਸਾਨਾਂ ਨੂੰ ਵੱਡਾ ਹੰਗਾਰਾ ਦਿੱਤਾ, ਪਰ ਉਹ ਝੋਨਾ ਪੱਕ ਗਿਆ, ਮੰਡੀ ਵੀ ਤਿਆਰ ਹੋ ਕੇ ਆ ਗਿਆ, ਤਾਂ ਜੀ ਸਰਕਾਰ ਆ ਸਾਨੂੰ ਭੱਜਦੀ ਨਜ਼ਰ ਆ ਰਹੀ ਆ। ਇਹ ਪਹਿਲੀ ਤਰੀਕ ਦੀ ਗੱਲ ਨਹੀਂ, ਕਈ ਮੇਰੇ ਵੀਰ ਮਹਿਤਪੁਰ ਦੇ ਵਿੱਚ 23/9 ਤੋਂ ਮੰਡੀਆਂ 'ਚ ਬੈਠੇ ਆ, ਉਹ ਪਹਿਲੀ ਤਰੀਕ ਦੀ ਉਡੀਕ ਕਰ ਰਹੇ ਸੀਗੇ, ਪਰ ਪਹਿਲੀ ਤੋਂ ਅੱਜ 5 ਹੋ ਗਈ ਆ, ਕੁਛ ਨਹੀਂ ਹੋਇਆ। ਇਸ ਕਰਕੇ ਅਸੀਂ ਆਏ ਆ ਇਸ ਬਈ ਜੇ ਅੱਜ ਅਸੀਂ ਇਹਨਾਂ ਦੇ ਕਹੇ ਤੇ ਧਰਨਾ ਪੋਸਟਪੋਨ ਕਰਨ ਲੱਗੇ ਆ, ਜੇ ਇਨੀ ਸਾਡੀ ਜਿਹੜੀ ਅੱਜ ਮੰਗ ਆ ਨਾ ਮੰਨੀ, ਸਾਡਾ ਸ਼ਾਮ ਤੱਕ ਹੀ ਸ਼ੁਰੂ ਨਾ ਹੋਈ, ਸਵੇਰ ਨੂੰ ਇਹਨਾਂ ਨੂੰ ਬਹੁਤ ਜਿਹੜੀਆਂ ਸੜਕਾਂ ਤੇ ਜਾਮ ਲੱਗੇ ਨਜ਼ਰ ਆਉਣਗੇ।
ਝੋਨਾ ਨਾ ਚੱਕਣ ਦਾ ਸਰਕਾਰ ਦਾ ਕਾਰਨ ਕੀ ਹੈ?
ਦੇਖੋ, ਇਹਦਾ ਸਰਕਾਰ ਨੂੰ ਪਤਾ। ਅੱਜ ਜਦੋਂ ਝੋਨਾ ਸਿਰ ਤੇ ਆ ਗਿਆ, ਅੱਜ ਸਰਕਾਰ ਦੌੜੀ ਫਿਰਦੀ ਆ। ਸਰਕਾਰ ਨੂੰ ਪਤਾ ਨਹੀਂ ਸੀ ਵੀ ਅੱਜ ਤੋਂ 2 ਮਹੀਨੇ ਪਹਿਲਾਂ ਵੀ ਝੋਨਾ ਇੰਨੀ ਤਰੀਕ ਨੂੰ ਮੰਡੀਆਂ ਵਿੱਚ ਆ ਜਾਣਾ। ਅਸੀਂ ਜਿਹੜੇ ਸਾਡੇ ਸੈਲਰ ਆ, ਸਾਡੇ ਗੋਦਾਮ ਆ, ਉਹਨਾਂ ਨੂੰ ਅਸੀਂ ਖਾਲੀ ਕਰੀਏ ਜਾਂ ਕੁਛ ਕਰੀਏ। ਦੇਖੋ, ਇਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਆ। ਅਸੀਂ ਝੋਨਾ ਮੰਡੀ ਲਾਉਣਾ, ਇਹ ਸਰਕਾਰ ਦੀ ਜ਼ਿੰਮੇਵਾਰੀ ਆ ਵੀ ਜਿਹੜਾ ਸਾਡਾ ਝੋਨਾ ਉਹਨੇ ਕਿੱਥੇ ਲਾਉਣਾ ਹੈ। ਲੇਕਿਨ ਇਹ ਸਰਕਾਰ ਫੇਲ ਹੋਈ ਆ। ਤੁਸੀਂ ਹੋਰ ਦੇਖ ਲਓ, ਝੋਨਾ ਸਾਡਾ ਮੰਡੀਆਂ 'ਚ ਰੁਲ ਰਿਹਾ। ਇਹਨਾਂ ਦੇ ਜਿਹੜੇ ਨੁਮਾਇੰਦੇ ਆ, SDM ਹੋਏ, ਤਹਿਸੀਲਦਾਰ ਸਾਹਿਬ ਹੋਏ, DC ਸਾਹਿਬ ਹੋਏ, ਪੁਲਿਸ ਦੇ ਵੱਡੇ ਵੱਡੇ ਅਫਸਰ ਪਿੰਡਾਂ ਵਿੱਚ ਜਾ ਕੇ ਸਾਨੂੰ ਡਰਾ ਰਹੇ ਆ ਵੀ ਜੇ ਅੱਗ ਲਾਈ ਸੀ ਆਹ ਕਰਾਂਗੇ। ਕੱਲ ਮੇਰੀ ਐਸਪੀ ਰਾਏ ਸਾਹਿਬ ਨਾਲ ਵੀ ਗੱਲ ਹੋਈ, SDM ਸਾਹਿਬ ਨਾਲ ਹੋਈ। ਮੈਂ ਕਿਹਾ ਦੇਖੋ ਜੀ, ਤੁਸੀਂ ਪਰਚੇ ਕਰੋ, ਐਜੀਟੇਸ਼ਨ ਉਹ ਤਾਂ ਸਾਡੀਆਂ ਹੈਗੀਆਂ ਹੀ ਆ, ਪਰ ਮੈਂ ਕਿਹਾ ਹਾਲ ਦੀ ਘੜੀ ਨਹੀਂ, ਹਾਲੇ ਸਾਡਾ ਜਿਹੜਾ ਮੰਡੀਆਂ 'ਚ ਝੋਨਾ ਸਾਡਾ ਉਹਦਾ ਬਕਾਓ, ਅੱਗ ਤਾਂ ਬਾਅਦ ਦੀ ਗੱਲ ਹੈ। ਤੁਸੀਂ ਜਿਹੜਾ ਕਿ ਅਜੇ 20 ਦਿਨ ਨੂੰ ਬਾਅਦ ਗੱਲ ਹੋਣੀ ਆ, ਅੱਜ ਸਾਡਾ ਮੰਡੀਆਂ ਝੋਨਾ ਪੁੱਤਾਂ ਵਾਂਗਰ ਪਾਲੀ ਫਸਲ ਰੁਲ ਰਹੀ ਆ, ਉਹਦੇ ਬਾਰੇ ਤੁਹਾਡੀ ਕੋਈ ਮੀਟਿੰਗ ਨਹੀਂ।
ਪੰਜਾਬ ਦੀ ਸਾਰੀ ਮੰਡੀਆਂ 'ਚ ਝੋਨਾ ਪਿਆ?
ਸਾਰੀਆਂ ਮੰਡੀਆਂ ਝੋਨਾ ਪਿਆ ਜੀ।
ਇੱਕ ਚੀਜ਼ ਹੋਰ ਆ ਜੀ,
ਕਿਸੇ 'ਚ ਵੱਧ ਪਿਆ, ਕਿਸੇ 'ਚ ਘੱਟ ਪਿਆ। ਹੋਰ 2-4 ਦਿਨ ਦੇ ਵਿੱਚ ਹਰ ਪੰਜਾਬ ਦੀ ਮੰਡੀ ਐਨ ਫੁੱਲ ਹੋ ਜਾਊਗੀ। ਇਸ ਕਰਕੇ ਸਰਕਾਰ ਨੂੰ ਬੇਨਤੀ ਵੀ ਕਰਦੇ ਆ, ਚੇਤਾਵਨੀ ਵੀ ਦਿੰਦੇ ਆ, ਅਗਰ ਸ਼ਾਮ ਤੱਕ ਖਰੀਦ ਨਹੀਂ ਹੋਈ ਤਾਂ ਕੱਲ ਨੂੰ ਤੁਹਾਨੂੰ ਬੜੀਆਂ ਰੋਡਾਂ ਤੇ ਜਾਮ ਮਿਲਣਗੇ ਜੀ।
ਇਹ ਜਿਹੜੀ ਰੋਡ ਜਿਹੜੇ ਜਾਮ ਕਰੋਗੇ ਤੁਸੀਂ, ਇਹ ਝੋਨਾ ਗੇਰ ਕੇ ਕਰੋਗੇ, ਵੈਸੇ ਹੀ ਬੈਠੋਗੇ?
ਨਹੀਂ ਨਹੀਂ, ਅਸੀਂ ਬੈਠਾਂਗੇ। ਅਸੀਂ ਆਪਣਾ ਝੋਨਾ ਕਿਉਂ ਖਰਾਬ ਕਰਾਂਗੇ? ਅਸੀਂ ਝੋਨੇ ਦੀਆਂ ਟਰਾਲੀਆਂ ਲੱਦ ਕੇ ਅਸੀਂ ਰੋਡ ਦੇ ਉੱਪਰ ਲਾਵਾਂਗੇ।
ਇੱਕ ਚੀਜ਼ ਇਹ ਹੈ, ਜਿਹੜਾ ਆੜ੍ਹਤੀਆਂ ਦਾ ਮਸਲਾ ਉਹ ਸੋਲਵ ਹੋ ਗਿਆ?
ਦੇਖੋ, ਆੜ੍ਹਤੀਆਂ ਦਾ ਮਸਲਾ ਆ ਉਹ ਤਕਰੀਬਨ ਸੋਲਵ ਹੋ ਚੁੱਕਾ ਆ, ਕਾਫੀ ਸੋਲਵ ਹੋ ਚੁੱਕਾ ਆ ਉਹ। ਬਾਕੀ ਅਸੀਂ ਤਾਂ ਆਪਣੇ ਕਿਸਾਨਾਂ ਆ, ਬਾਕੀ ਅਸੀਂ ਆੜ੍ਹਤੀਆਂ ਦੇ ਵੀ ਨਾਲ ਆ, ਇਹ ਨਹੀਂ ਗੱਲ ਹੈਗੀ। ਸਾਡੀ ਫਸਲ ਜਲਦੀ ਜਲਦੀ ਚੁੱਕੀ ਜਾਵੇ ਔਰ ਠੀਕ ਆ, ਨਹੀਂ ਤਾਂ ਫਿਰ ਕੱਲ ਤੋਂ ਦਾ ਜਿਹੜੇ ਅੰਦੋਲਨ ਸ਼ੁਰੂ ਹੋ ਜਾਣਗੇ।
ਹਾਂਜੀ ਪਾਪਾ ਜੀ, ਕੀ ਨਾਮ ਆਪਣਾ?